ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ ਨਵੀਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਿਹੜਾ ਜੂਸ ਲੈ ਕੇ ਆਏ ਹਾਂ ਜਾਂ ਡਰਿੰਕ ਲੈ ਕੇ ਆਏ ਹਾਂ, ਉਹ ਗਰਮੀਆਂ ਦੇ ਵਿੱਚ ਆਪਣੇ ਲਈ ਬਹੁਤ ਹੀ ਲਾਹੇਵੰਦ ਹੈ, ਖਾਸ ਕਰਕੇ ਹਾਈ ਬਲੱਡ ਪ੍ਰੈਸ਼ਰ, ਕੋਲੈਸਟਰੋਲ ਤੋਂ ਪੀੜਤ ਲੋਕਾਂ ਵਾਸਤੇ, ਜਿਨ੍ਹਾਂ ਦੀ ਲਿਪਿਡ ਪ੍ਰੋਫਾਈਲ ਖਰਾਬ ਹੈ, ਟਰਾਈਗਲਿਸਰਾਈਡਜ਼ ਹੈ, ਸਰੀਰ ਦੇ ਵਿੱਚ ਡੀਹਾਈਡਰੇਸ਼ਨ ਹੈ, ਡਾਇਬਟੀਜ਼ ਹੈ ਜਾਂ ਇਮਿਊਨਿਟੀ ਵੀਕ ਹੈ ਜਾਂ ਪੇਟ ਦੇ ਵਿੱਚ ਖਰਾਬੀ ਰਹਿੰਦੀ ਹੈ, ਪੇਟ ਠੀਕ ਨਹੀਂ ਰਹਿੰਦਾ, ਉਹਦੇ ਲਈ ਆਪਾਂ ਇੱਕ ਸ਼ਰਬਤ, ਇੱਕ ਡਰਿੰਕ, ਇੱਕ ਜੂਸ ਲੈ ਕੇ ਆਏ ਹਾਂ। ਵੀਡੀਓ ਦੇ ਵਿੱਚ ਵਿਸਤਾਰ ਵਿੱਚ ਗੱਲ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਐਂਡ ਤੱਕ ਦੇਖ ਲੈਣਾ, ਸੁਣ ਲੈਣਾ ਅਤੇ ਜੇਕਰ ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਨਾਲ ਹੀ ਇੱਕ ਬੇਨਤੀ ਹੋਰ ਕੀਤੀ ਜਾਂਦੀ ਹੈ ਕਿ ਵੀਡੀਓ ਨੂੰ ਸੁਣਨ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਪ ਜੀ ਦੇ ਦਿਲੋਂ ਧੰਨਵਾਦੀ ਹੋਵਾਂਗੇ। ਹਾਂਜੀ, ਆਪਾਂ ਜਿਹੜੀ ਬਰੀਫ ਦੇ ਵਿੱਚ ਪਹਿਲਾਂ ਗੱਲ ਕੀਤੀ ਹੈ, ਗਰਮੀ ਦੇ ਵਿੱਚ ਸਰੀਰ ਜਿਹੜਾ ਲਿਕੁਇਡ ਵਗੈਰਾ ਜ਼ਿਆਦਾ ਮੰਗਦਾ। ਬਹੁਤ ਤਰ੍ਹਾਂ ਦੇ ਜੂਸ ਆਪਾਂ ਨੂੰ ਗਰਮੀਆਂ ਦੇ ਵਿੱਚ ਮਿਲ ਜਾਂਦੇ ਆ। ਉਹਨਾਂ ਜੂਸਿਸ ਦੇ ਵਿੱਚ ਹੀ ਇਹ ਜੂਸ ਵੀ ਸ਼ਾਮਲ ਕਰ ਲੈਣਾ ਚਾਹੀਦਾ ਆਪਾਂ ਨੂੰ। ਗਰਮੀਆਂ ਦੇ ਦੌਰਾਨ ਆਪਾਂ ਜ਼ਿਆਦਾਤਰ ਮੌਸਮੀ ਫਲਾਂ ਜਿਵੇਂ ਅੰਬ, ਤਰਬੂਜ, ਇਹਨਾਂ ਦਾ ਸੇਵਨ ਕਰਦੇ ਹਾਂ, ਬਨਾਨਾ ਸ਼ੇਕ ਵਗੈਰਾ ਬਣਾ ਕੇ ਪੀਂਦੇ ਹਾਂ ਜਾਂ ਸਰਦਾਈ ਵਗੈਰਾ ਰਗੜ ਕੇ ਘੋਟ ਕੇ ਪੀਂਦੇ ਹਾਂ। ਤਾਂ ਉਹਨਾਂ ਦੇ ਵਾਂਗੂ ਹੀ ਇੱਕ ਬਹੁਤ ਹੀ ਸਰੀਰ ਵਾਸਤੇ, ਖਾਸ ਕਰਕੇ ਪੇਟ ਵਾਸਤੇ ਲਾਹੇਵੰਦ ਜੂਸ ਲੈ ਕੇ ਆਏ ਆਪਾਂ, ਜਿਹੜਾ ਕਿ ਆਪਾਂ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹਾਂ। ਇਹਨੂੰ ਖਾਧਾ ਵੀ ਜਾ ਸਕਦਾ ਹੈ ਅਤੇ ਇਹਦਾ ਸ਼ਰਬਤ, ਜੂਸ, ਡਰਿੰਕ ਬਣਾ ਕੇ ਪੀਤਾ ਜਾ ਸਕਦਾ। ਬਹੁਤ ਇਹ ਪੁਰਾਣੇ ਸਮੇਂ ਦੇ ਵਿੱਚ ਆਯੁਰਵੈਦਿਕ ਗ੍ਰੰਥਾਂ, ਧਾਰਮਿਕ ਗ੍ਰੰਥਾਂ ਦੇ ਵਿੱਚ ਇਹਦਾ ਜ਼ਿਕਰ ਕੀਤਾ ਗਿਆ। ਉਦੋਂ ਤੋਂ ਇਹਨੂੰ ਵਰਤਦੇ ਆ ਰਹੇ ਆ ਲੋਕ, ਪਰ ਅੱਜ ਕੱਲ੍ਹ ਇਹਦਾ ਦੁਬਾਰਾ ਤੋਂ ਸੇਵਨ ਸਟਾਰਟ ਹੋਇਆ, ਕਿਉਂਕਿ ਵਿੱਚ ਵਿਚਾਲੇ ਇਹਨੂੰ ਅਣਗੌਲਿਆ ਕੀਤਾ ਗਿਆ। ਪਹਿਲਾਂ ਇਸ ਫਲ ਦੇ ਦਰਖਤ ਆਮ ਮਿਲ ਜਾਂਦੇ ਸੀ, ਪਰ ਅੱਜ ਕੱਲ੍ਹ ਘੱਟ ਦੇਖਣ ਨੂੰ ਮਿਲਦੇ ਆ। ਨਵਾਂ ਰੁਝਾਨ ਪੈਦਾ ਹੋਇਆ ਵੀ ਹੁਣ ਇਹਨਾਂ ਦੀ ਦੁਬਾਰਾ ਤੋਂ ਉਗਾਈ ਕੀਤੀ ਜਾਂਦੀ ਹੈ, ਲਗਾਏ ਜਾਂਦੇ ਆ।
ਵੇਦਾਂ ਵਿੱਚ ਇਹਦਾ ਬਹੁਤ ਜ਼ਿਕਰ ਆਉਂਦਾ। ਇਸ ਦੇ ਦਰਖਤ, ਇਸ ਦੇ ਪੱਤੇ ਸਭ ਹੀ ਫਾਇਦੇਮੰਦ ਹੈ। ਇਸ ਦੀ ਵਰਤੋਂ ਜਿਹੜੀ ਧਾਰਮਿਕ ਉਦੇਸ਼ਾਂ ਲਈ ਵੀ ਕੀਤੀ ਜਾਂਦੀ, ਜਿਵੇਂ ਕਿ ਪੂਜਾ ਅਤੇ ਰਸਮਾਂ ਆਦਿ ਵਿੱਚ। ਜਿਸ ਆਪਾਂ ਜੂਸ ਦੀ ਡਰਿੰਕ ਦੀ ਗੱਲ ਕਰ ਰਹੇ, ਉਹ ਹੈਗਾ ਬੇਲ ਦਾ ਸਰਬਤ ਜਾਂ ਬਿੱਲ ਦਾ ਜੂਸ। ਇੰਗਲਿਸ਼ ਦੇ ਵਿੱਚ ਇਹਨੂੰ ਵੁੱਡ ਐਪਲ ਕਰਕੇ ਜਾਣਿਆ ਜਾਂਦਾ ਜਾਂ ਸਟੋਨ ਐਪਲ ਕਰਕੇ ਵੀ ਜਾਣਿਆ ਜਾਂਦਾ। ਜਿਵੇਂ ਕਹਿੰਦੇ, "An apple a day keep the doctor away." ਜਿਵੇਂ ਇੱਕ ਸੇਬ ਹਰ ਰੋਜ਼ ਖਾਧਾ ਜਾਵੇ ਤਾਂ ਡਾਕਟਰ ਨੂੰ ਬੁਲਾਉਣ ਦੀ ਲੋੜ ਨਹੀਂ, ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਤਾਂ ਇਹ ਵੀ ਇੱਕ ਸੇਬ ਹੀ ਹੈ, ਵੁੱਡ ਐਪਲ ਕਰਕੇ ਜਾਣਿਆ ਜਾਂਦਾ। ਪੰਜਾਬੀ ਦੇ ਵਿੱਚ ਇਹਨੂੰ ਬਿੱਲ ਜਾਂ ਬੇਲ ਦਾ ਦਰਖਤ ਕਰਕੇ ਜਾਣਿਆ ਜਾਂਦਾ। ਇਹਦੀ ਜਿਹੜੀ ਵਰਤੋਂ ਆਪਾਂ ਨੂੰ ਇਸ ਕਰਕੇ ਕਰਨੀ ਚਾਹੀਦੀ ਹੈ ਕਿਉਂਕਿ ਇਹ ਆਪਣੇ ਸਰੀਰ ਨੂੰ ਕਈ ਤਰੀਕਿਆਂ ਨਾਲ ਲਾਭ ਪਹੁੰਚਾਉਂਦਾ, ਕਿਉਂਕਿ ਇਹਦੇ ਵਿੱਚ ਬੀਟਾ ਕੈਰੋਟੀਨ ਅਤੇ ਹੋਰ ਸਾਰੇ ਬਹੁਤ ਖਣਿਜ ਪਦਾਰਥ, ਵਿਟਾਮਿਨ ਪਾਏ ਜਾਂਦੇ ਇਹਦੇ ਵਿੱਚ, ਜਿਵੇਂ ਕਿ riboflavin, thiamine, vitamin C, magnesium, manganese ਆਦਿ। ਆਓ ਜਾਣਦੇ ਹਾਂ ਬੇਲ ਦੇ ਜੂਸ ਦੇ ਸਿਹਤ ਨੂੰ ਮਿਲਣ ਵਾਲੇ, ਹੋਣ ਵਾਲੇ ਫਾਇਦਿਆਂ ਬਾਰੇ। ਇਹ ਐਂਟੀ ਇਨਫਲਾਮੇਟਰੀ ਗੁਣਾਂ ਨਾਲ ਭਰਪੂਰ ਹੈ। ਬੇਲ ਦੇ ਜੂਸ ਵਿੱਚ ਐਂਟੀਆਕਸੀਡੈਂਟ ਅਤੇ ਸਾੜ ਵਿਰੋਧੀ ਗੁਣ ਆ ਜਿਹੜੇ ਪਾਏ ਜਾਂਦੇ ਆ। ਇਹ ਸੋਜ ਵਾਲੇ ਅੰਗਾਂ ਨੂੰ ਆਰਾਮ ਅਤੇ ਸ਼ਾਂਤ ਕਰਦਾ। ਗਠੀਏ ਦੇ ਆਯੁਰਵੈਦਿਕ ਇਲਾਜ ਵਿੱਚ ਬੇਲ ਫਲ ਦੇ ਪਲਪ, ਜਿਹੜਾ ਇਹਦਾ ਗੁੱਦਾ ਹੁੰਦਾ, ਉਹਦੀ ਵਰਤੋਂ ਹੋਰ ਸਮੱਗਰੀ ਦੇ ਨਾਲ ਕੀਤੀ ਜਾਂਦੀ ਹੈ ਕਿਉਂਕਿ ਇਸ ਵਿੱਚ ਸਾੜ ਵਿਰੋਧੀ ਗੁਣ ਹਨ। ਅੱਗੇ ਇਮਿਊਨਿਟੀ ਨੂੰ ਵਧਾਉਂਦਾ, ਇਨਕਰੀਜ਼ ਦਾ ਇਮਿਊਨਿਟੀ। ਜੇਕਰ ਆਪਣੀ ਇਮਿਊਨਿਟੀ ਸਟਰੋਂਗ ਹੈ ਤਾਂ ਕੋਈ ਵੀ ਬਿਮਾਰੀ ਆਪਾਂ ਨੂੰ ਲੱਗ ਨਹੀਂ ਸਕਦੀ, ਖਾਸ ਕਰਕੇ ਜਿਹੜੀਆਂ ਵਾਇਰਲ ਡਿਸੀਜ਼ ਹੁੰਦੀਆਂ। ਅਤੇ ਜੇਕਰ ਆਪਾਂ ਆਪਦੀ ਇਮਿਊਨਿਟੀ ਨੂੰ ਸਟਰੋਂਗ ਰੱਖਣਾ ਤਾਂ ਆਪਾਂ ਨੂੰ ਆਪਣੀ ਡਾਈਟ ਦੇ ਵਿੱਚ, ਆਪਣੇ ਰੋਜ਼ਮੱਰਾ ਰੂਟੀਨ ਦੇ ਵਿੱਚ ਬੇਲ ਦਾ ਜੂਸ ਜਿਹੜਾ ਸ਼ਾਮਲ ਕਰਨਾ ਚਾਹੀਦਾ। ਜਿਵੇਂ ਪਹਿਲਾਂ ਦੱਸਿਆ, ਇਹਦੇ ਵਿੱਚ ਵਿਟਾਮਿਨ ਸੀ ਹੁੰਦਾ, ਐਂਟੀਆਕਸੀਡੈਂਟ ਹੁੰਦੇ ਆ, ਜੋ ਕਿ ਸਾਡੀ ਰੋਗ ਪ੍ਰਤੀਰੋਧਕ ਸਮਰੱਥਾ ਨੂੰ, ਸ਼ਕਤੀ ਨੂੰ ਵਧਾਉਣ ਵਿੱਚ ਮਦਦ ਕਰਦੇ ਆ। ਗਰਮੀਆਂ ਵਿੱਚ ਇਸ ਜੂਸ ਨੂੰ ਪੀਣ ਨਾਲ ਬੈਕਟੀਰੀਆ ਅਤੇ ਵਾਇਰਸ ਨਾਲ ਹੋਣ ਵਾਲੀ ਇਨਫੈਕਸ਼ਨ ਤੋਂ ਬਚਿਆ ਜਾ ਸਕਦਾ। ਅੱਗੇ ਹਾਰਟ ਦੇ ਲਈ ਬਹੁਤ ਫਾਇਦੇਮੰਦ ਹੈ ਕਿਉਂਕਿ ਇਹ ਕੋਲੈਸਟਰੋਲ ਨੂੰ ਕੰਟਰੋਲ ਕਰਦਾ ਹੈ। ਟਰਾਈਗਲਿਸਰਾਈਡਜ਼ ਸੀਰਮ ਅਤੇ ਟਿਸ਼ੂ ਲਿਪਿਡ ਪ੍ਰੋਫਾਈਲ ਬੇਲ ਜੂਸ ਦੁਆਰਾ ਪ੍ਰਭਾਵਿਤ ਹੁੰਦੇ ਹਨ, ਜਿਸ ਦੇ ਨਤੀਜੇ ਵਜੋਂ ਖੂਨ ਦੇ ਕੋਲੈਸਟਰੋਲ ਦੇ ਪੱਧਰ ਨੂੰ ਕੰਟਰੋਲ ਵਿੱਚ ਕੀਤਾ ਜਾ ਸਕਦਾ। ਜੇਕਰ ਆਪਾਂ ਰੈਗੂਲਰ ਬੇਲ ਦਾ ਜੂਸ ਲੈਂਦੇ ਹਾਂ ਤਾਂ ਜਿਹੜੇ ਇਹ ਆਪਣੇ ਹੈਗੇ ਆ ਕੋਲੈਸਟਰੋਲ, ਟਰਾਈਗਲਿਸਰਾਈਡਜ਼, ਇਹ ਬਿਲਕੁਲ ਨੋਰਮਲ ਲੈਵਲ 'ਤੇ ਰਹਿੰਦੇ ਆ।
ਡਾਈਜੈਸ਼ਨ ਲਈ ਚੰਗਾ, ਪਾਚਨ ਲਈ ਚੰਗਾ ਇਹ, ਕਿਉਂਕਿ ਬੇਲ ਦੇ ਫਲ ਵਿੱਚ ਐਂਟੀ ਬੈਕਟੀਰੀਅਲ ਅਤੇ ਐਂਟੀ ਫੰਗਲ ਗੁਣ ਪਾਏ ਜਾਂਦੇ ਆ, ਜੋ ਕਿ ਗੈਸਟ੍ਰਿਕ ਅਲਸਰ ਨੂੰ ਕੰਟਰੋਲ ਕਰਦੇ ਹਨ। ਇਸ ਲਈ ਪਾਚਨ ਨਾਲ ਜੁੜੀਆਂ ਜਿੰਨੀਆਂ ਵੀ ਸਮੱਸਿਆਵਾਂ, ਉਹਨਾਂ ਤੋਂ ਬਚਣ ਲਈ ਸਾਨੂੰ ਇਸ ਜਾਦੂਈ ਜੂਸ, ਜਿਹੜਾ ਕਿ ਬੇਲ ਦਾ ਜੂਸ ਹੈ, ਇਹਨੂੰ ਜ਼ਰੂਰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ। ਸਕਿਨ ਦੀ ਇਨਫੈਕਸ਼ਨ ਨੂੰ ਰੋਕਦਾ। ਗਰਮੀਆਂ ਦੇ ਦਿਨਾਂ ਵਿੱਚ ਸਕਿਨ ਦੀ ਇਨਫੈਕਸ਼ਨ ਖਾਸ ਜਿੱਥੇ ਆਪਣੇ ਮਤਲਬ ਜੋੜ ਆ ਜਾਂਦੇ ਆ, ਜਿੱਥੇ ਪਸੀਨਾ ਵੱਧ ਆਉਂਦਾ, ਉੱਥੇ ਹੋ ਜਾਂਦੇ ਆ, ਤਾਂ ਇਹ ਇਹਨਾਂ ਸਮੱਸਿਆਵਾਂ ਨੂੰ ਰੋਕਦਾ ਹੈ, ਸਕਿਨ ਦੀਆਂ ਸਮੱਸਿਆ ਨੂੰ, ਜਿਵੇਂ ਧੱਫੜ ਵਗੈਰਾ ਜਾਂ ਖਾਜ ਖੁਜਲੀ ਵਗੈਰਾ ਹੋ ਜਾਂਦੀ ਹੈ। ਜੇਕਰ ਆਪਾਂ ਇਹਨੂੰ ਰੂਟੀਨ ਦੇ ਵਿੱਚ ਲੈਂਦੇ ਹਾਂ ਤਾਂ ਆਪਣੇ ਖੂਨ ਨੂੰ ਸਾਫ਼ ਕਰਕੇ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਦਿਵਾਉਂਦਾ। ਨਾ ਸਿਰਫ ਬੇਲ ਦਾ ਜੂਸ, ਬਲਕਿ ਬੇਲ ਦੇ ਪੱਤੇ ਦਾ ਤੇਲ ਵੀ ਸਾਨੂੰ ਆਮ ਕਿਸਮ ਦੇ ਫੰਗਲ ਇਨਫੈਕਸ਼ਨ ਤੋਂ ਬਚਾਉਂਦਾ ਅਤੇ ਸਕਿਨ ਨੂੰ ਇਨਫੈਕਸ਼ਨ ਹੋਣ ਤੋਂ ਰੋਕਦਾ। ਇਹ ਸਕਿਨ ਉੱਤੇ ਧੱਫੜ ਅਤੇ ਖਾਰਸ਼ ਨੂੰ ਠੀਕ ਕਰਨ ਵਿੱਚ ਵੀ ਮਦਦ ਕਰਦਾ, ਕਿਉਂਕਿ ਇਹ ਖੂਨ ਨੂੰ ਸ਼ੁੱਧ ਕਰਨ ਵਾਲਾ ਕੰਮ ਕਰਦਾ। ਇਸ ਵਿੱਚ ਖਣਿਜ ਹੁੰਦੇ ਆ ਜੋ ਸਰੀਰ ਵਿੱਚੋਂ ਜ਼ਹਿਰੀਲੇ ਪਦਾਰਥ, ਟੌਕਸਿਨਜ਼ ਨੂੰ ਸਰੀਰ ਚੋਂ ਬਾਹਰ ਕੱਢਦੇ ਆ। ਇਸ ਤੋਂ ਇਲਾਵਾ ਇਹ ਕੁਦਰਤੀ ਡੀਟੌਕਸੀਫਾਇਰ ਦਾ ਕੰਮ ਕਰਦਾ, ਜਿਹੜਾ ਕਿ ਲਿਵਰ ਅਤੇ ਕਿਡਨੀ ਨੂੰ ਸਿਹਤਮੰਦ ਰੱਖਣ ਵਿੱਚ ਮਦਦ ਕਰਦਾ। ਗਰਮੀਆਂ 'ਚ ਜਿਹੜਾ ਬਿੱਲ ਦਾ ਜੂਸ ਹੈ, ਪੇਟ ਲਈ ਰਾਮਬਾਣ ਹੈ, ਕਿਉਂਕਿ ਗਰਮੀ ਦੇ ਮੌਸਮ ਦੇ ਵਿੱਚ ਬਦਹਜ਼ਮੀ, ਗੈਸ, ਦਸਤ, ਪੇਟ ਦੀ ਗਰਮੀ, ਐਸੀਡਿਟੀ, ਪੇਟ ਦਰਦ ਅਤੇ ਹੋਰ ਕਈ ਸਮੱਸਿਆਵਾਂ ਦਾ ਖਤਰਾ ਜਿਹੜਾ ਬਣਿਆ ਰਹਿੰਦਾ। ਇਹਨਾਂ ਸਮੱਸਿਆਵਾਂ ਤੋਂ ਬਚਣ ਦੇ ਲਈ ਆਪਾਂ ਨੂੰ ਆਪਣੀ ਡਾਈਟ ਦੇ ਵਿੱਚ ਅਜਿਹੀਆਂ ਚੀਜ਼ਾਂ ਸ਼ਾਮਲ ਕਰਨੀਆਂ ਚਾਹੀਦੀਆਂ ਜੋ ਕੁਦਰਤੀ ਰੂਪ ਵਿੱਚ ਠੰਡੀਆਂ ਹੋਣ ਅਤੇ ਪੇਟ ਨੂੰ ਆਰਾਮ ਵੀ ਦੇਣ, ਅਤੇ ਇਹਨਾਂ ਵਿੱਚ ਬਿੱਲ ਦਾ ਜਿਹੜਾ ਜੂਸ ਹੈ, ਉਹ ਪੇਟ ਵਾਸਤੇ ਬਹੁਤ ਹੀ ਮੁਫੀਦ ਮੰਨਿਆ ਜਾਂਦਾ, ਕਿਉਂਕਿ ਕੁਦਰਤੀ ਤੌਰ 'ਤੇ ਠੰਡਕ ਪ੍ਰਦਾਨ ਕਰਦਾ। ਇਸ ਨੂੰ ਪੀਣ ਨਾਲ ਪੇਟ ਦੀ ਗਰਮੀ ਅਤੇ ਹੋਰ ਸਮੱਸਿਆਵਾਂ ਤੋਂ ਛੁਟਕਾਰਾ ਮਿਲਦਾ। ਅੱਗੇ ਸਰੀਰ ਨੂੰ ਹਾਈਡਰੇਟ ਕਰਦਾ, ਕਿਉਂਕਿ ਗਰਮੀਆਂ ਦੇ ਵਿੱਚ ਸਰੀਰ ਦੇ ਵਿੱਚ ਡੀਹਾਈਡਰੇਸ਼ਨ ਹੋ ਜਾਂਦੀ ਹੈ ਜਦੋਂ ਆਪਾਂ ਪਾਣੀ ਘੱਟ ਪੀਂਦੇ ਹਾਂ ਅਤੇ ਪਸੀਨੇ ਰਾਹੀਂ ਪਾਣੀ ਨਿਕਲਦਾ ਰਹਿੰਦਾ, ਤਾਂ ਗਰਮੀਆਂ ਵਿੱਚ ਸਰੀਰ ਨੂੰ ਹਾਈਡਰੇਟ ਰੱਖਣ ਦੇ ਲਈ ਬਿੱਲ ਦਾ ਜੂਸ ਬਹੁਤ ਵਧੀਆ ਵਿਕਲਪ ਹੈ। ਇਸ ਦੇ ਵਿੱਚ ਕਾਫੀ ਮਾਤਰਾ ਵਿੱਚ ਪਾਣੀ ਹੁੰਦਾ, ਜਿਸ ਕਾਰਨ ਪੇਟ 'ਚ ਅਲਸਰ ਦੀ ਸਮੱਸਿਆ ਨਹੀਂ ਹੁੰਦੀ ਅਤੇ ਪਾਣੀ ਦੀ ਕਮੀ ਵੀ ਨਹੀਂ ਹੁੰਦੀ। ਬੇਲ ਜਾਂ ਜਿਹੜਾ ਬਿੱਲ ਇਹਨੂੰ ਕਰਕੇ ਜਾਣਿਆ ਜਾਂਦਾ, ਇਹਦੇ ਵਿੱਚ vitamin A, vitamin C, calcium, magnesium, iron, folate, potassium, fibre ਚੰਗੀ ਮਾਤਰਾ ਵਿੱਚ ਹੋਣ ਕਰਕੇ ਇਹ ਪੇਟ ਨਾਲ ਸੰਬੰਧਿਤ ਸਮੱਸਿਆਵਾਂ ਦੇ ਵਿੱਚ ਬਹੁਤ ਵਧੀਆ ਰੋਲ ਅਦਾ ਕਰਦਾ। ਡਾਇਬਟੀਜ਼, ਮਧੂਮੇਹ, ਸ਼ੂਗਰ, ਇਹਦੇ ਵਿੱਚ ਵੀ ਬਹੁਤ ਫਾਇਦੇਮੰਦ ਹੈ।
ਬੇਲ ਜੂਸ ਸ਼ੂਗਰ ਤੋਂ ਪੀੜਤ ਵਿਅਕਤੀਆਂ ਲਈ ਲਾਭਦਾਇਕ ਹੈ ਅਤੇ ਇਹਦੀ ਸਿਫਾਰਸ਼ ਵੀ ਕੀਤੀ ਜਾਂਦੀ ਹੈ। ਅਤੇ ਨਾਲ ਇਹਦੇ ਵਿੱਚ ਇਹ ਵੀ ਸਲਾਹ ਦਿੱਤੀ ਜਾਂਦੀ ਹੈ ਕਿ ਜੂਸ ਵਿੱਚ ਚੀਨੀ ਮਿਲਾਉਣ ਦੀ ਲੋੜ ਨਹੀਂ, ਕਿਉਂਕਿ ਕੁਦਰਤੀ ਤੌਰ 'ਤੇ ਇਹ ਮਿੱਠਾ ਹੁੰਦਾ। ਸ਼ੂਗਰ ਦੇ ਮਰੀਜ਼ ਵੀ ਇਸ ਜੂਸ ਦੀ ਵਰਤੋਂ ਕਰ ਸਕਦੇ ਆ ਜਾਂ ਇਸ ਫਲ ਦਾ ਸਿੱਧਾ ਸੇਵਨ ਕਰ ਸਕਦੇ ਆ, ਪਰੰਤੂ ਇਹਦੇ ਵਿੱਚ ਚੀਨੀ ਵਗੈਰਾ, ਸ਼ੂਗਰ ਵਗੈਰਾ ਨਹੀਂ ਮਿਲਾਉਣੀ। ਅਖੀਰ ਦੇ ਵਿੱਚ ਜਿਹੜੇ ਕੈਨਡ ਅਤੇ ਕੋਲਡ ਡਰਿੰਕਸ ਵਗੈਰਾ ਜਿਹੜੇ ਫੈਕਟਰੀ ਦੇ ਵਿੱਚ ਤਿਆਰ ਹੋ ਕੇ ਆਉਂਦੇ ਆ, ਉਹਨਾਂ ਨਾਲੋਂ ਇਸ ਦੀ ਵਰਤੋਂ ਕਰਨੀ ਸਰੀਰ ਵਾਸਤੇ ਜ਼ਿਆਦਾ ਫਾਇਦੇਮੰਦ ਹੈ। ਗਰਮੀ ਦਿਨੋਂ ਦਿਨ ਵੱਧ ਰਹੀ ਹੈ। ਗਰਮੀ ਦੇ ਕਹਿਰ ਦੇ ਵਿੱਚ ਆਪਾਂ ਜੂਸ, ਡਰਿੰਕ ਵਗੈਰਾ ਵੱਧ ਸੇਵਨ ਕਰਦੇ ਹਾਂ ਅਤੇ ਉਹਦੀ ਥਾਂ 'ਤੇ ਆਪਾਂ ਨੂੰ ਬਿੱਲ ਜੂਸ, ਬੇਲ ਦਾ ਜੂਸ, ਬੇਲ ਦਾ ਸਰਬਤ, ਇਹਦੀ ਆਪਾਂ ਨੂੰ ਵਰਤੋਂ ਕਰ ਲੈਣੀ ਚਾਹੀਦੀ ਹੈ, ਕਿਉਂਕਿ ਇਹ ਜੂਸ ਹੈ ਜਿਹੜਾ ਆਪਣੀਆਂ ਪੇਟ ਦੀਆਂ ਸਮੱਸਿਆਵਾਂ ਨੂੰ ਠੀਕ ਕਰਦਾ, ਨਾਲ ਹੀ ਹਾਰਟ, ਕਿਡਨੀ, ਲੀਵਰ, ਸਕਿਨ ਅਤੇ ਸਰੀਰ ਨੂੰ ਐਨਰਜੀ ਦਿੰਦਾ। ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਇਹਦੇ ਵਿੱਚ ਪਿਆ। ਬਸ ਸ਼ਰਤ ਇਹ ਹੈ ਵੀ ਆਪਾਂ ਉਹਨਾਂ ਕੋਲਡ ਡਰਿੰਕਸ ਨੂੰ ਛੱਡ ਕੇ ਇਹਦੇ ਵੱਲ ਮੁੜੀਏ। ਇਹ ਟੇਸਟ ਅਨੁਸਾਰ ਵਧੀਆ ਪੀਣ 'ਚ ਅਤੇ ਪੇਟ ਨੂੰ ਠੰਡਕ ਦਿੰਦਾ, ਇਸ ਕਰਕੇ ਇਹਦਾ ਸੇਵਨ ਕਰੋ।